Punjab ਮੰਤਰੀ ਮੰਡਲ ਦੀ ਅੱਜ ਅਹਿਮ ਬੈਠਕ ਹੋਈ, ਜਿਸ ਵਿੱਚ ਕਈ ਫੈਸਲੇ ਲਏ ਗਏ ਨੇ। ਇੱਕ ਅਹਿਮ ਫੈਸਲਾ, ਗੈਰ ਕਾਨੂੰਨੀ ਕਲੋਨੀਆਂ ਨੂੰ ਰੈਗੂਲਰ ਕਰਨ ਦੀ ਮਿਆਦ 1 ਸਾਲ ਹੋਰ ਵਧਾ ਦਿੱਤੀ ਗਈ ਹੈ। ਕਲੋਨੀ ਮਾਲਕਾਂ ਨੇ ਇਹ ਬਾਰ-ਬਾਰ ਮੰਗ ਕੀਤੀ ਸੀ ਸਰਕਾਰ ਤੋਂ ਕਿ ਮਿਆਦ ਵਧਾਈ ਜਾਏ ਤੇ ਹੁਣ ਇਸ ਨੂੰ ਮੰਗ ਨੂੰ ਮੰਨਦਿਆਂ ਹੋਇਆਂ ਪੰਜਾਬ ਕੈਬਨਿਟ ਨੇ ਫੈਸਲਾ ਲਿਆ ਹੈ ਕਿ 1 ਸਾਲ ਹੋਰ ਮਿਆਦ ਵਧਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਦੁਆਬਾ ਦੇ ਵਿੱਚ ਇੱਕ ਯੂਨੀਵਰਸਿਟੀ ਨੂੰ ਮਨਜ਼ੂਰੀ ਦਿੱਤੀ ਹੈ ਪੰਜਾਬ ਕੈਬਨਿਟ ਨੇ। ਦੁਆਬਾ ਖੇਤਰ ਦੇ ਵਿੱਚ ਇੱਕ ਯੂਨੀਵਰਸਿਟੀ ਬਣੇਗੀ ਅਤੇ ਨਾਲ ਹੀ ਕਈ ਸਕੂਲਾਂ ਦੇ ਵਿੱਚ 646 ਨਵੇਂ ਪੀਟੀ ਅਧਿਆਪਕ ਭਰਤੀ ਕੀਤੇ ਜਾਣਗੇ, ਜਿਨ੍ਹਾਂ ਚੋਂ 246 ਅਧਿਆਪਕਾਂ ਦੀ ਭਰਤੀ ਦੇ ਲਈ ਮਨਜ਼ੂਰੀ ਵੀ ਮਿਲ ਗਈ ਹੈ। ਕਈ ਅਹਿਮ ਫੈਸਲੇ ਪੰਜਾਬ ਕੈਬਨਿਟ ਦੇ ਵਿੱਚ ਲਏ ਗਏ ਨੇ ਅਤੇ ਨਾਲ ਹੀ ਪੰਜਾਬ ਕਬੱਡੀ ਟੀਮ ਦੀਆਂ 9 ਖਿਡਾਰਨਾਂ ਨੂੰ ਮਾਰਕਫੈਡ ਦੇ ਵਿੱਚ ਭਰਤੀ ਵੀ ਕੀਤਾ ਜਾਏਗਾ। ਕਈ ਅਹਿਮ ਫੈਸਲੇ ਪੰਜਾਬ ਕੈਬਨਿਟ ਦੀ ਬੈਠਕ ਦੇ ਵਿੱਚ ਲਏ ਗਏ ਨੇ। ਸਭ ਤੋਂ ਅਹਿਮ ਫੈਸਲਾ ਇਹ ਕਿ ਗੈਰ ਕਾਨੂੰਨੀ ਕਲੋਨੀਆਂ ਨੂੰ ਰੈਗੂਲਰ ਕਰਨ ਦੇ ਲਈ 1 ਸਾਲ ਦਾ ਸਮਾਂ ਹੋਰ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਕਈ ਵਾਰ ਮੋਹਲਤ ਦਿੱਤੀ ਜਾ ਚੁੱਕੀ ਹੈ ਕਲੋਨੀ ਮਾਲਕਾਂ ਨੂੰ ਕਿ ਰੈਗੂਲਰਾਈਜ਼ ਜਲਦੀ ਤੋਂ ਜਲਦੀ ਕੀਤਾ ਜਾਏ, ਪਰ ਹੁਣ 1 ਸਾਲ ਦਾ ਸਮਾਂ ਹੋਰ ਦਿੱਤਾ ਗਿਆ ਹੈ, ਯਾਨੀ ਕਿ 1 ਸਾਲ ਤੱਕ ਹੁਣ ਬਿਨਾਂ ਜੁਰਮਾਨੇ ਤੋਂ ਕਲੋਨੀਆਂ ਰੈਗੂਲਰਾਈਜ਼ ਕਰਵਾਈਆਂ ਜਾ ਸਕਦੀਆਂ ਨੇ। ਅਪ੍ਰੈਲ ਦੇ ਵਿੱਚ ਮਿਆਦ ਖਤਮ ਹੋ ਗਈ ਸੀ, ਪਰ ਮੰਗ ਕੀਤੀ ਜਾ ਰਹੀ ਸੀ ਕਿ ਜਲਦੀ ਤੋਂ ਜਲਦ ਮੰਗ ਕੀਤੀ ਜਾ ਰਹੀ ਸੀ ਕਿ ਹੋਰ ਸਮਾਂ ਦਿੱਤਾ ਜਾਏ ਕਲੋਨੀਆਂ ਨੂੰ ਰੈਗੂਲਰਾਈਜ਼ ਕਰਨ ਦਾ।
Punjab ਵਿੱਚ ਕਾਫੀ ਲੋਕ ਰਹਿ ਗਏ ਸੀ, ਜਿਹੜਾ ਸਾਡੀ ਇਲੀਗਲ ਕਾਲੋਨੀਜ਼ ਦੀ ਪਾਲਿਸੀ ਸੀ, ਉਹਦਾ ਪੂਰਾ ਯੂਟਿਲਾਈਜੇਸ਼ਨ ਨਹੀਂ ਲੈ ਕਰ ਸਕੇ। ਸੋ ਵੀ ਕੈਬਨਿਟ ਅੱਜ ਫਿਰ ਤੋਂ ਉਹਨਾਂ ਨੇ ਕਲੀਅਰ ਕੀਤਾ, 1 ਸਾਲ ਵਾਸਤੇ ਅਸੀਂ ਫਿਰ ਤੋਂ ਐਕਟ ਬਣਾ ਰਹੇ ਹਾਂ ਵੀ 1 ਸਾਲ ਦਾ ਟਾਈਮ ਫਿਰ ਤੋਂ ਦਿੱਤਾ ਜਾਂਦਾ ਹੈ ਜਿਹੜੇ ਆਪਣੇ ਰੈਗੂਲਾਈਜ਼ ਕਰਾਉਣਾ ਚਾਹਣ।